ਦੇਖੋ ਜੀ ਦੋਸਤੋ, ਲੱਖਾਂ ਵਿਗਿਆਨੀ, ਵੇਦ, ਕਈ ਮਤਲਬ ਖੋਜੀ ਕੁਦਰਤ ਨੂੰ ਬੜਾ ਖੋਜ ਰਹੇ ਆ, ਬੜਾ ਖੋਜਾਂ ਕੀਤੀਆਂ ਵੱਡੀਆਂ ਵੱਡੀਆਂ। ਓੜ ਕੋੜਕ ਭਾਲਤ ਕੇ ਵੇਦ ਕਹਿਨ ਇੱਕ ਬਾਤ। ਹਾਲੇ ਤੱਕ ਦਸ ਪਰਸੈਂਟ ਪੰਜ ਪਰਸੈਂਟ ਵੀ ਕੁਦਰਤ ਨੂੰ ਜਾਣ ਨਹੀਂ ਸਕਿਆ। ਦੇਖੋ ਜੀ, ਇੱਕ ਰੁੱਖ ਆ, ਇਹ ਕੀੜੇ ਮਕੌੜੇ ਖਾਂਦਾ। ਵੇਖੋ, ਇਹ ਇਸ ਤਰ੍ਹਾਂ ਮੂੰਹ ਟੱਡ ਕੇ ਪਿਆ ਹੋਇਆ ਵਾ, ਬੈਠਾ ਹੋਇਆ ਵਾ। ਇਹ ਮੈਨੂੰ ਤੇ ਰੁੱਖ ਹੀ ਜ- ਜੀਵ ਲੱਗਦਾ, ਪਰ ਕਹਿੰਦਾ ਵੀ ਰੁੱਖ ਆ। ਇਹਦੇ ਆ ਖੁਰਾਕ ਆ ਕੀੜੇ ਮਕੌੜੇ। ਇਹਨੇ ਇਦਾਂ ਜਦੋਂ ਭੁੱਖ ਲੱਗੀ ਮੂੰਹ ਟੱਡ ਕੇ ਬਹਿ ਜਾਣਾ। ਜਦੋਂ ਵੀ ਇਸ ਤਰ੍ਹਾਂ ਆ ਵੇਖੋ, ਹੁਣ ਵਿੱਚ ਇਹਦੇ ਆ ਗਿਆ ਤੇ ਇਹਨੇ ਦੰਦ ਕਰ ਲਿਆ, ਉਹਦੇ ਮੂੰਹ ਬੰਦ ਕਰ ਲੈਣਾ। ਹੌਲੀ ਹੌਲੀ ਬੰਦ ਕਰਦਾ ਵਾ। ਬਸ ਹੁਣ ਉਹਨੂੰ ਨਿਗਲ ਨਹੀਂ ਦੇਣਾ ਇਹਨੇ, ਇਸ ਤਰ੍ਹਾਂ ਹੀ ਇਹਨੇ ਨਿਗਲ ਲੈਣਾ ਇਹਨੂੰ। ਅੱਗੇ ਦੇਖਿਓ, ਆਹ ਦੇਖੋ ਜੀ, ਬੰਦ ਹੁੰਦਾ ਜਾਂਦਾ। ਆਹ ਵੇਖੋ, ਫਿਰ ਇਹੋ ਹੀ ਦਰਖਤ ਆ, ਇਹਦੇ ਵਿੱਚ ਮਕੌੜੀ ਅ, ਅ, ਕੀ ਕਹਿੰਦੇ, ਮਕੜੀ ਜਿਹੜੀ ਹੁੰਦੀ ਆ, ਇਹ ਆ ਗਈ ਹੈ। ਇਹ ਵੀ ਜਦੋਂ ਵਿੱਚ ਪੂਰੀ ਉਹਦੇ ਸੈੱਟ ਹੋ ਗਈ ਤੇ ਇਹਨੇ ਹੌਲੀ ਹੌਲੀ ਇਹ ਵੀ ਮੂੰਹ ਬੰਦ ਕਰ ਲੈਣਾ ਹੈ। ਕਹਿਣ ਦਾ ਮਤਲਬ ਵੀ ਕੁਦਰਤ ਨੂੰ ਕੋਈ ਨਹੀਂ ਜਾਣ ਸਕਿਆ। ਇਹਦੇ ਰੰਗ ਨਿਆਰੇ ਆ, ਕੁਦਰਤ ਦੇ ਰੰਗ ਨਿਆਰੇ, ਐਵੇਂ ਨਹੀਂ ਕਹਾਣੀਆਂ ਬਣੀਆਂ, ਇਹਦੇ ਰੰਗ ਨਿਆਰੇ ਆ। ਅੱਗੇ ਤੋਂ ਅੱਗੇ ਖੋਜ ਹੁੰਦੀ ਜਾਏਗੀ, ਕੁਦਰਤ ਨੂੰ ਪੂਰਾ ਸਮਝ ਸਕਣਾ ਇਨਸਾਨ ਦੇ ਵੱਸ ਦੀ ਗੱਲ ਨਹੀਂ। ਆਹ ਦੇਖੋ, ਮਕੜੀ ਹਲੇ ਪੂਰੀ ਤਰ੍ਹਾਂ ਉਹਦੇ ਵਿੱਚ ਸੈੱਟ ਨਹੀਂ ਬੈਠੀ।